ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਲੀ ਨੇ ਪਟਿਆਲਾ ਦੇ ਫੁਵਾਰਾ ਚੌਂਕ ਤੋਂ ਲੈ ਕੇ ਲੀਲਾ ਪਵਨ ਚੌਂਕ ਤੱਕ ਦੀਆਂ ਨਵੀਂ ਬਣਨ ਵਾਲੀਆਂ ਸੜਕਾਂ ਦਾ ਕੰਮ ਸ਼ੁਰੂ ਕਰਵਾਇਆ ਇਸ ਮੌਕੇ ਉਹਨਾਂ ਦੇ ਨਾਲ ਪਟਿਆਲਾ ਦੇ ਮੇਅਰ ਕੁੰਦਨ ਗੋਗਿਆ ਵੀ ਮੌਜੂਦ ਰਹੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਜੀਤਪਾਲ ਸਿੰਘ ਕੋਲੀ ਤੇ ਮੇਅਰ ਕੁੰਦਨ ਗੋਗਿਆ ਨੇ ਕੀ ਕਿਹਾ ਤੁਸੀਂ ਵੀ ਸੁਣੋ ਇਹ ਜਿਹੜਾ ਟੈਂਕ ਪੱਟੀ ਗਈ ਸੀ ਫੋਰਾ ਚੌਂਕ ਤੋਂ ਲੀਲਾਪਵਨ ਜੀ ਲੀਲਾਪਵਨ ਚੌਂਕ ਤੋਂ 21 ਨੰਬਰ ਫਲੇਵਰ ਦੇ ਥੱਲੇ ਦੀ ਹੋ ਕੇ ਜੀ ਵਾਪਸ ਲੀਲਾਪਵਨ ਚੌਂਕ ਤੇ ਫਿਰ ਪਰਲੀ ਸਾਈਡ ਜਿਹੜੀ ਹੈ ਲੀਲਾਪਵਨ ਚੌਂਕ ਤੋਂ ਹਫਾ ਦਾ ਚੌਂਕ ਜੀ ਜਿਹੜਾ ਇਹ ਤੁਸੀਂ ਦੇਖਿਆ ਵੀ ਸਾਈਡ ਪਟਿਆ ਗਿਆ ਸੀ ਇਹਨੂੰ ਹੁਣ ਅਸੀਂ ਪਟਾ ਕੇ ਦੇਦੇ ਗਟਕਾ ਪਾ ਕੇ ਮੈਂ ਮੈਟਰ ਸਟੋਨ ਪਾਏਗਾ ਉਸ ਤੋਂ ਬਾਅਦ ਇਹ ਮਹੀਨੇ ਦੇ ਵਿੱਚ ਵਿੱਚ ਜਿਹੜੀ ਹੈ ਇਹ ਵੀ ਸੜਕ ਜਿਹੜੀ ਹੈ ਹੁਣ ਬਾਬਾ ਮਿਲ ਜਗਾ ਤੁਹਾਨੂੰ ਕਿਸ਼ਤਿਆ 1 ਕਰੋੜ 20 ਲੱਖ ਦੇ ਸਰ ਨਾਲ 1 ਕਰੋੜ 20 ਲੱਖ ਜੀ 1 ਕਰੋੜ 20 ਲੱਖ ਰੁਪਇਆ ਜਿਹੜਾ ਹੈ ਅਸੀਂ ਹੁਣ ਇਸ ਸੜਕ ਤੇ ਲਗਾ ਰਹੇ ਹਾਂ ਇਹ ਹੋਰ ਇਸ ਤੋਂ ਇਲਾਵਾ ਮੈਂ ਹੁਣੇ ਜੀ ਪਹਿਲਾਂ 15 ਲੱਖ ਦੀ ਕਰੋੜ ਕਰਕੇ ਅਸੀਂ ਆਇਆ 80 ਲੱਖ ਦਾ ਤੁਹਾਡੇ ਕੋਲ ਦੀ ਬੈਕ ਸਾਈਡ ਤੇ ਕਰਕੇ ਆਇਆ ਜੀ ਤੇ ਅਬਲੋਵਾਲ ਮੈਂ ਕਹਾਂਗਾ ਜ਼ਰੂਰ ਇੱਕ ਵਾਰੀ ਚੱਕਰ ਮਾਰ ਕੇ ਆਓ ਜੀ ਪੁਰਾਣੇ ਬਸ ਹੱਡੇ ਤੋਂ ਵੱਡੀ ਨਦੀ ਦੇ ਪੁਲ ਵਾਲਾ ਉੱਥੇ ਵੀ ਚੱਕਰ ਮਾਰ ਕੇ ਆਓ ਜਿਹੜੀਆਂ ਰੋਡਸ ਜਿਹੜਾ ਏਰੀਆ ਕਵਰ ਹੋ ਗਿਆ ਤੇ ਹੁਣ ਇਹ ਇਹ ਵੀ ਸ਼ੁਰੂ ਹੋ ਰਿਹਾ ਹੈ ਸ਼ਹਿਰ ਦੇ ਦਰਵਾਜ਼ੇ 'ਚ ਕਈ ਜਗ੍ਹਾ ਜਿੱਥੇ ਪਾਈਪਾਂ ਦਾ ਕੰਮ ਪਾਕੀ ਹੈ ਉੱਥੇ ਵੀ ਅਜੇ ਕਾਫੀ ਕਮ ਸਲੋ ਹੈ ਕਿਤੇ ਕਿਤੇ ਪਾਈਪਾਂ ਜਿਹੜੀਆਂ ਵਿਛਣਗੀਆਂ ਜਿੱਥੇ ਸਭ ਤੋਂ ਪਹਿਲਾਂ ਤੋੜਿਆ ਗਿਆ ਸੀ ਸੜਕਾਂ ਪੱਟੀਆਂ ਗਈਆਂ ਸੀ ਸਭ ਤੋਂ ਪਹਿਲਾਂ ਰਿਪੇਅਰ ਵੀ ਉੱਥੇ ਹੋ ਰਹੀ ਹੈ ਕਿਉਂਕਿ ਅਬਲੋਵਾਲ ਤੋਂ ਅਸੀਂ ਸ਼ੁਰੂ ਕੀਤਾ ਸੀ ਅਬਲੋਵਾਲ ਹੀ ਸਭ ਤੋਂ ਪਹਿਲਾਂ ਰਿਪੇਅਰ ਕੀਤਾ ਉਸੀ ਤਰ੍ਹਾਂ ਚਾਰਟ ਬਣਿਆ ਹੋਇਆ ਸ਼ਡਿਊਲ ਹੈਗਾ ਅਫਸਰਜ਼ ਕੋਲ ਜਿੱਥੇ-ਜਿੱਥੇ ਸੜਕਾਂ ਪੱਟੀਆਂ ਗਈਆਂ ਪਹਿਲਾਂ ਉੱਥੇ ਪਹਿਲਾਂ ਰਿਪੇਅਰ ਹੋਏਗੀ ਜਿੱਥੇ ਬਾਅਦ ਚ ਪਟੀਆਂ ਗਈਆਂ ਉੱਥੇ ਬਾਅਦ ਚ ਹੋਵੇਗਾ ਜਿab ਜੇ ਅੱਜ ਕੈਪਟਨ ਘਾਟਨ ਕਰ ਰਹੇ ਕਿਉਂਕਿ ਮੌਸਮ ਦੀ ਨਜਾਕਤ ਨੂੰ ਦੇਖਦੇ ਵੇ ਦੋ ਮਹੀਨੇ ਦਾ ਕਾਰਪੋਰੇਸ਼ਨ ਕੰਮ ਨਹੀਂ ਕਰ ਸਕੀ ਅਸੀਂ ਇਸ ਕਰਕੇ ਹੁਣ ਪਹਿਲ ਦੇ ਆਧਾਰ ਤੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ ਹੁਣ ਮੈਂ ਸਵੇਰੇ ਆਪਣਾ ਥਾਪਰ ਕਾਲਜ ਦੇ ਕੋਲ ਵੀ ਉਦਘਾਟਨ ਕਰਕੇ ਆਂ 80 ਲੱਖ ਦਾ ਸੜਕ ਦਾ ਉਦਘਾਟਨ ਸੀਗਾ ਉਹਦਾ ਵੀ ਕਰਕੇ ਆਂ ਬਾਕੀ ਵੀ ਜਿਹੜੇ ਕੰਮ ਹੈਗੇ ਬੈਲ ਦੇ ਆਧਾਰ ਤੇ ਹੋਣਗੇ 2 ਮਹੀਨੇ ਦੇ ਵਿੱਚ ਪਟਿਆਲੇ ਦੀ ਨਿਵਾਰ ਬਦਲ ਦਾਂਗੇ ਅਗਰ ਟਾਈਮ ਚਾਹੀਦਾ ਸੀਗਾ ਇਸ ਕਰਕੇ ਟਾਈਮ ਕਰਕੇ ਦੇਰੀ ਜਰੂਰ ਹੋ ਗਈ ਹੈ ਮਗਰ ਨੀਤ ਔਰ ਨੀਅਤ ਆਮ ਆਦਮੀ ਪਾਰਟੀ ਦੀ ਬਿਲਕੁਲ ਸਾਫ਼ ਸਰ ਸਾਹਿਬ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ 35 ਨੰਬਰ ਵਾਰਡ ਦੀ ਗੱਲ ਕਰ ਲਈਏ ਉੱਥੇ ਬੱਚਿਆਂ ਨੂੰ ਸਕੂਲ ਜਾਣ ਚ ਦਿੱਕਤ ਹੈ ਲੋਕ ਕਹਿੰਦੇ ਅਸੀਂ ਘਰ ਵਿੱਚ ਨੂੰ ਮਜਬੂਰ ਆ ਦੇਖੋ ਐਸਾ ਸੀਵਰੇਜ ਲਾਈਨਾਂ ਜਿਹੜੀਆਂ ਹੈਗੀਆਂ ਪੁਰਾਣੀਆਂ ਪਈਆਂ ਵੀ ਹੈਗੀਆਂ ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਪੁਰਾਣੀਆਂ ਕੱਢ ਕੇ ਨਵੀਆਂ ਸੀਵਰੇਜ ਲਾਈਨਾਂ ਪਾਈਆਂ ਜਾਣ ਕਿਉਂਕਿ ਕਪੈਸਿਟੀ ਸੀ ਘਟੂਣਾ ਇਸ ਕਰਕੇ ਪਾਣੀ ਓਵਰਫਲੋ ਕਰ ਜਾਂਦਾ ਉਹ ਵੀ ਸਾਡੇ ਧਿਆਨ ਦੇ ਵਿੱਚ ਹੈ ਉਹਨੂੰ ਵੀ ਅਸੀਂ ਪਹਿਲ ਦੇ ਆਧਾਰ ਤੇ ਹੱਲ ਵੀ ਕਰ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਪੂਰਾ ਕਿਉਂਕਿ ਸ਼ਹਿਰ ਸਾਡਾ ਆਪਣਾ ਹੈ ਅਸੀਂ ਇਸ ਕਰਕੇ ਇਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਹੈਗਾ ਔਰ ਤੁਹਾਡਾ ਸਹਿਯੋਗ ਵੀ ਚਾਹੀਦਾ ਹੈ ਜਿਵੇਂ ਵੀ ਤੁਹਾਨੂੰ ਸਾਡੇ ਕੋਲ ਕੋਈ ਵੀ ਕੰਪਲੇਨ ਆਦੀ ਹੈ ਅਸੀਂ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਦੇ ਹਾਂ ਤੁਹਾਡੇ ਤੋਂ ਤੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੂੰ ਬੜੀ ਉਮੀਦ ਹੈ ਪਰ ਲੇਟ ਹੋਇਆ ਲੱਗਦਾ ਮਾਮਲਾ ਦੇਖੋ ਐਸਾ ਵੀ 8 ਮਹੀਨੇ ਹੋਇਆ ਹੈ ਕਾਰਬੇਸ਼ਨ ਬਣੀ ਨੂੰ ਪਹਿਲਾ ਜਿਹੜਾ ਕੰਮ ਸੀਗਾ ਸਲੋ ਸੀਗਾ ਅਸੀਂ ਆਣ ਤੋਂ ਬਾਅਦ ਐਮਐਲਏ ਸਾਹਿਬ ਦੇ ਨਾਲ ਰਲ ਕੇ ਮੰਤਰੀ ਸਾਹਿਬ ਵੀ ਸਾਡੇ ਪਟਿਆਲਾ ਦੇ ਆਸੀਂ ਰਲ ਕੇ ਫੰਡ ਵੀ ਲੈ ਰਹੇ ਹਾਂ ਔਰ ਕੰਮ ਵੀ ਕਰ ਰਹੇ ਹਾਂ